'ਚ 40 ਦਿਨ ਜਲ ਚੜ੍ਹਾਉਣ 'ਤੇ, 40 ਦਿਨ ਸੇਵਾ ਕਰਨ 'ਤੇ ਗੋਦ ਵੀ ਭਰੀ ਜਾਂਦੀ ਹੈ, ਵਿਵਾਹ ਸ਼ਾਦੀ ਵੀ ਹੁੰਦੀ ਹੈ। ਜੇ ਕੋਈ ਹੋਰ ਕੋਈ ਮਨੋਕਾਮਨਾ ਲੈ ਕੇ ਆਉਂਦਾ, ਕੋਈ ਵੀ ਆਪਣੀ ਸੁੱਖ ਲੈ ਕੇ ਆਉਂਦਾ ਤਾਂ ਉਹਦੀ ਸੁੱਖ ਪੂਰੀ ਹੁੰਦੀ ਹੈ। ਬਹੁਤ ਹੀ ਪ੍ਰਾਚੀਨ ਮੰਦਰ ਹੈ। ਉਰੇ ਸਭ ਦੀਆਂ ਮਨੋਕਾਮਨਾ, 40 ਦਿਨ ਜਲ ਚੜ੍ਹਾਓ, 40 ਦਿਨ ਉਰੇ ਸੇਵਾ ਕਰੋ ਤਾਂ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਮੈਂ ਹਾਂ ਤੁਹਾਡੇ ਨਾਲ ਰਵਨੀਤ। ਜਿਵੇਂ ਕਿ ਪਟਿਆਲਾ ਸ਼ਹਿਰ ਦੇ ਕਈ ਪ੍ਰਾਚੀਨ ਮੰਦਰਾਂ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਆਏ ਹਾਂ, ਉਹਨਾਂ ਦੇ ਇਤਿਹਾਸ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਆਏ ਹਾਂ, ਉਸੇ ਤਰ੍ਹਾਂ ਹੀ ਅੱਜ ਮੈਂ ਤੁਹਾਨੂੰ ਲੈ ਕੇ ਆਈ ਹਾਂ ਪਟਿਆਲਾ ਸ਼ਹਿਰ ਦੇ ਖੱਦਰ ਭੰਡਾਰ ਦੇ ਵਿੱਚ ਸਥਿਤ ਸ਼੍ਰੀ ਲਕਸ਼ਮੀ ਨਾਰਾਇਣ ਮਹਾਦੇਵ ਮੰਦਿਰ ਦੇ ਵਿੱਚ। ਬਾਕੀ ਗੱਲਬਾਤ ਕਰਦੇ ਹਾਂ ਇਸ ਮੰਦਿਰ ਦੇ ਪੁਜਾਰੀ ਜੀ ਦੇ ਨਾਲ। ਨਮਸਕਾਰ ਪੁਜਾਰੀ ਜੀ।
ਨਮਸਕਾਰ ਜੀ।
ਜਿਵੇਂ ਕਿ ਕਿਹਾ ਜਾਂਦਾ ਹੈ ਕਿ 2 ਸਾਲ ਤੋਂ ਉੱਤੇ ਇਹ ਪੁਰਾਣਾ ਮੰਦਿਰ ਹੈ, ਕੀ ਇਤਿਹਾਸ ਹੈ ਇਸ ਦਾ?
ਪਹਿਲਾਂ ਮੈਂ ਆਪਣਾ ਪਰਿਚੈ ਦੇ ਦਾਂ। ਮੈਂ ਵਿਸ਼ਨੂੰ ਨੰਦ ਗਿਰੀ, ਪੁਜਾਰੀ, ਲਕਸ਼ਮੀ ਨਾਰਾਇਣ ਮੰਦਿਰ, ਸ਼ਿਵ ਮੰਦਿਰ, ਖੱਦਰ ਭੰਡਾਰ, ਪਟਿਆਲਾ। ਤਾਂ ਆਹ ਮੰਦਿਰ ਦਾ ਜਿਹੜਾ ਇਤਿਹਾਸ ਹੈ ਬਹੁਤ ਪੁਰਾਣਾ ਹੈ, 200 ਸਾਲ ਤੋਂ ਜ਼ਿਆਦਾ ਦਾ ਪੁਰਾਣਾ ਇਤਿਹਾਸ ਹੈ। ਰਾਜੇ ਮਹਾਰਾਜਿਆਂ ਤੋਂ ਪਹਿਲਾਂ ਦਾ ਇਤਿਹਾਸ ਹੈ ਮੰਦਿਰ ਦਾ। ਕਿ ਇਹ ਮੰਦਿਰ ਬਹੁਤ ਪ੍ਰਾਚੀਨ ਹੈ, 200 ਸਾਲ ਤੋਂ ਵੀ ਜ਼ਿਆਦਾ ਪੁਰਾਣਾ ਮੰਦਿਰ ਹੈ। ਅਤੇ ਉਰੇ ਉਸ ਤੋਂ ਬਾਅਦ ਇਹ ਲਕਸ਼ਮੀ ਨਾਰਾਇਣ ਮੰਦਿਰ ਸਾਡੇ ਬਜ਼ੁਰਗਾਂ ਨੇ ਬਣਾਇਆ ਸੀਗਾ ਅਤੇ ਇਹ ਮੰਦਿਰ ਬਹੁਤ ਹੀ ਪ੍ਰਾਚੀਨ ਮੰਦਿਰ ਹੈ। ਉਰੇ ਸਭ ਦੀਆਂ ਮਨੋਕਾਮਨਾ, 40 ਦਿਨ ਜਲ ਚੜ੍ਹਾਓ, 40 ਦਿਨ ਉਰੇ ਸੇਵਾ ਕਰੋ ਤਾਂ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਆਹ ਸ਼ਿਵ ਮੰਦਿਰ, ਲਕਸ਼ਮੀ ਨਾਰਾਇਣ ਮੰਦਿਰ 200 ਸਾਲ ਤੋਂ ਜ਼ਿਆਦਾ ਪੁਰਾਣਾ ਮੰਦਿਰ ਹੈ, ਇਤਿਹਾਸਿਕ ਮੰਦਿਰ ਹੈ। ਇਹ ਸਾਨੂੰ ਖੁਦ ਨੂੰ ਵੀ ਨਹੀਂ ਪਤਾ ਕਿ ਕਿੰਨਾ ਪੁਰਾਣਾ ਮਤਲਬ ਕਿ ਮੰਦਿਰ ਹੈ। ਸਾਡੀ ਕਿੰਨੀਆਂ ਪੀੜ੍ਹੀਆਂ ਉਰੇ ਸੇਵਾ ਕਰ ਚੁੱਕੀਆਂ ਤਾਂ ਇਹ ਵੀ ਸਾਨੂੰ ਪਤਾ ਨਹੀਂ ਹੈ। ਇੰਨਾ ਪੁਰਾਣਾ ਮੰਦਿਰ ਹੈ ਸ਼ਿਵ ਮੰਦਿਰ, ਰਾਜੇ ਮਹਾਰਾਜੇ ਦੇ ਸਮਿਆਂ ਤੋਂ। ਅਤੇ ਆਹ ਲਕਸ਼ਮੀ ਨਾਰਾਇਣ ਮੰਦਿਰ ਸਾਡੇ ਬਜ਼ੁਰਗਾਂ ਨੇ ਬਣਾਇਆ ਸੀਗਾ, ਸ਼ਿਵਾਲਿਆ ਪਹਿਲਾਂ ਬਣਿਆ ਸੀਗਾ। ਅਤੇ ਆ ਚਲੋ ਉਹ ਸ਼ਿਵਾਲਿਆ ਸਾਡੇ ਦਾਦੇ ਪੜਦਾਦਿਆਂ ਤੋਂ ਪਹਿਲਾਂ ਦਾ ਅਤੇ ਸਾਨੂੰ ਇਹ ਨਹੀਂ ਪਤਾ ਕਿ ਇਹ ਕਿੰਨਾ ਪੁਰਾਣਾ ਹੈ। ਅਤੇ ਸਾਡੀਆਂ ਉਰੇ ਕਈ ਪੀੜ੍ਹੀਆਂ ਸੇਵਾ ਕਰਦੀਆਂ ਆ ਰਹੀਆਂ ਉਰੇ ਮੰਦਿਰ 'ਚ।
ਤੇ ਬਾਬਾ ਜੀ, ਜਿਵੇਂ ਮਾਨਤਾ ਹੁੰਦੀ ਹੈ ਮੰਦਰਾਂ ਦੀ, ਹੈ ਨਾ, ਜਿਵੇਂ ਸ਼ਰਧਾਲੂ ਜੁੜਦੇ ਨੇ ਵੀ ਕਿਸੇ ਆਸ ਨਾਲ ਜੁੜਦੇ ਨੇ, ਵੀ ਜੇ ਮਨੋਕਾਮਨਾਵਾਂ ਦੀ ਗੱਲ ਕਰੀਏ, ਐਸੀ ਕੀ ਮਾਨਤਾ ਇਸ ਮੰਦਿਰ ਦੀ?
ਇਸ ਮੰਦਿਰ 'ਚ 40 ਦਿਨ ਜਲ ਚੜ੍ਹਾਉਣ 'ਤੇ, 40 ਦਿਨ ਸੇਵਾ ਕਰਨ 'ਤੇ ਗੋਦ ਵੀ ਭਰੀ ਜਾਂਦੀ ਹੈ, ਵਿਵਾਹ ਸ਼ਾਦੀ ਵੀ ਹੁੰਦੀ ਹੈ। ਜੇ ਕੋਈ ਹੋਰ ਕੋਈ ਮਨੋਕਾਮਨਾ ਲੈ ਕੇ ਆਉਂਦਾ, ਕੋਈ ਵੀ ਆਪਣੀ ਸੁੱਖ ਲੈ ਕੇ ਆਉਂਦਾ ਤਾਂ ਉਹਦੀ ਸੁੱਖ ਪੂਰੀ ਹੁੰਦੀ ਹੈ।
ਅਤੇ ਇੱਧਰ ਆਪਣਾ ਲਕਸ਼ਮੀ ਨਾਰਾਇਣ ਮੰਦਰ ਵੀ ਘਰ ਦੀ ਸੁੱਖ ਸ਼ਾਂਤੀ ਲਈ ਸਭ ਕਿਸੇ ਪ੍ਰਕਾਰ ਦੀ ਕੋਈ ਮੰਗਦਾ ਆਪਣੀ ਮੁਰਾਦ ਤਾਂ ਉਹਦੀ ਲਕਸ਼ਮੀ ਨਾਰਾਇਣ ਭਗਵਾਨ ਵੀ ਪੂਰੀ ਕਰਦੇ ਨੇ।
ਤੇ ਪੰਡਿਤ ਜੀ, ਜਿਵੇਂ ਕਿ ਤਿਉਹਾਰ ਹੁੰਦੇ ਨੇ, ਹੈ ਨਾ, ਤਿਉਹਾਰ ਆਉਂਦੇ ਨੇ, ਹਰ ਇੱਕ ਮੰਦਿਰ ਦੇ ਵਿੱਚ ਕੁਝ ਖਾਸ ਐਸੇ ਤਿਉਹਾਰ ਹੁੰਦੇ ਨੇ ਜਿਹੜੇ ਮਨਾਏ ਜਾਂਦੇ ਨੇ, ਤਾਂ ਇਸ ਮੰਦਿਰ ਦੇ ਵਿੱਚ ਕਿਹੜੇ ਐਸੇ ਤਿਉਹਾਰ ਨੇ ਜਿਹੜੇ ਖਾਸ ਤੌਰ 'ਤੇ ਮਨਾਉਂਦੇ ਆ?
ਤਕਰੀਬਨ ਤਿਉਹਾਰ ਤਾਂ ਅਸੀਂ ਸਾਰੇ ਮਨਾਉਂਦੇ ਹਾਂ। ਮਹਾਂ ਸ਼ਿਵਰਾਤਰੀ ਭਗਵਾਨ ਕਾ ਤਿਉਹਾਰ ਹੈ, ਸ਼ੰਕਰ ਭਗਵਾਨ ਕਾ, ਉਹ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਅਤੇ ਹਰ ਵੀਰਵਾਰ ਲਕਸ਼ਮੀ ਨਾਰਾਇਣ ਜੀ ਦੇ ਕੀਰਤਨ ਵਗੈਰਾ ਹਰ ਵੀਰਵਾਰ ਹੁੰਦਾ ਉਰੇ ਅਤੇ ਤਕਰੀਬਨ ਸਾਰੇ ਤਿਉਹਾਰ ਮਨਾਏ ਜਾਂਦੇ ਆ ਬੜੀ ਧੂਮਧਾਮ ਨਾਲ। ਰਾਮਨੌਮੀ ਵਗੈਰਾ 'ਤੇ ਰਮਾਇਣ, ਸ਼੍ਰੀ ਰਮਾਇਣ ਜੀ ਦਾ ਪਾਠ ਕਰਾਇਆ ਜਾਂਦਾ ਅਤੇ ਪਿੱਤਰਾਂ ਦੀ ਸ਼ਾਂਤੀ ਲਈ ਅਤੇ ਪਿੱਤਰ ਦੋਸ਼ ਖਤਮ ਕਰਨ ਲਈ ਭਾਗਵਤ ਗੀਤਾ ਦਾ ਵੀ ਪਾਠ ਹੁੰਦਾ ਅਤੇ ਹਨੂੰਮਾਨ ਚਾਲੀਸਾ ਵਗੈਰਾ ਸਾਰਾ ਕੁਛ ਮੰਦਰ 'ਚ ਕਰਵਾਇਆ ਜਾਂਦਾ।
ਤੇ ਪੰਡਿਤ ਜੀ, ਤੁਸੀਂ ਇਸ ਮੰਦਿਰ ਬਾਰੇ ਹੋਰ ਕੀ ਕਹਿਣਾ ਚਾਹੋਗੇ ਸ਼ਰਧਾਲੂਆਂ ਨੂੰ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਸ਼ਰਧਾਲੂ ਪਹਿਲਾਂ ਵੀ ਆਉਂਦੇ ਆ ਅਤੇ ਹੋਰ ਵੀ ਜੁੜਨ ਅਤੇ ਮਨੋਕਾਮਨਾ ਭਗਵਾਨ ਦੀ ਸੇਵਾ ਕਰਨ ਔਰ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਵਾਉਣ।
ਨਮਸਕਾਰ ਜੀ, ਜਿਵੇਂ ਕਿ ਤੁਸੀਂ ਇਹਨਾਂ ਬਾਬਾ ਜੀ ਦੇ ਭਗਤ ਹੋ, ਹੈ ਨਾ, ਤੇ ਕਿੰਨਾ ਟਾਈਮ ਤੋਂ ਤੁਸੀਂ ਇਸ ਮੰਦਿਰ ਦੇ ਨਾਲ ਜੁੜੇ ਹੋ, ਕੀ ਕਹਿਣਾ ਚਾਹੋਗੇ ਤੁਸੀਂ ਇਹਨਾਂ ਨੂੰ?
ਰਾਮ ਰਾਮ ਜੀ ਸਾਰਿਆਂ ਨੂੰ। ਮੇਰਾ ਨਾਮ ਪੰਕਜ ਸ਼ਰਮਾ ਹੈ। ਮੈਂ ਇਸ ਮੰਦਿਰ ਦੇ ਨਾਲ ਘੱਟੋ ਘੱਟ 40 ਸਾਲਾਂ ਤੋਂ ਜੁੜਿਆ ਮੈਂ ਜੀ। ਅਤੇ ਮੇਰੇ ਜਿਹੜੇ ਫਾਦਰ ਸਾਹਿਬ ਸੀਗੇ, ਮੇਰੇ ਦਾਦਾ ਜੀ ਸੀਗੇ, ਇਸ ਮੰਦਿਰ ਦੇ ਨਾਲ ਜੁੜੇ ਹੋਏ ਸੀਗੇ। ਇਹਨਾਂ ਦੇ ਜਿਹੜੇ ਇਸ ਮੰਦਿਰ ਦੇ ਜਿਹੜੇ ਮੇਨ ਪੁਜਾਰੀ ਸੀਗੇ, ਇਹਨਾਂ ਦੇ ਫਾਦਰ ਸਾਹਿਬ ਬਾਬਾ ਜੀ ਦੇ, ਉਹ ਸਾਡੇ ਸਾਰਿਆਂ ਦੇ ਵਿਆਹ ਉਹਨਾਂ ਨੇ ਹੀ ਕੀਤੇ ਹੈ। ਅਤੇ ਬਾਕੀ ਇਹ ਮੰਦਿਰ ਜਿਹੜਾ ਇਹ 200 ਸਾਲ ਤੋਂ ਵੀ ਪੁਰਾਣਾ ਮੰਦਿਰ ਹੈ, ਜਿਸ ਤਰ੍ਹਾਂ ਮੇਰੇ ਦਾਦਾ ਜੀ ਵਗੈਰਾ ਦੱਸਦੇ ਸੀਗੇ ਜਾਂ ਮੇਰੇ ਦਾਦੀ ਤੋਂ ਮੈਨੇ ਸੁਣਿਆ ਸੀਗਾ। ਅਤੇ ਇੱਥੇ ਜਿਹੜੇ ਮਾਨਯਤਾ ਅਸੀਂ ਮੰਨਦੇ ਹਾਂ ਕਿ ਸ਼ੁਰੂ 'ਚ ਸਟਾਰਟਿੰਗ 'ਚ 200 ਸਾਲ ਪਹਿਲੇ ਇੱਥੇ ਰਾਜੇ ਮਹਾਰਾਜੇ ਦੇ ਟਾਈਮ 'ਤੇ ਸ਼ਿਵਲਿੰਗ ਜਿਹੜੇ ਸੀਗੇ ਖੁਦ ਪ੍ਰਗਟ ਹੋਏ ਸੀਗੇ ਜੀ। ਉਸ ਤੋਂ ਬਾਅਦ ਇੱਥੇ ਆਲੇ ਦੁਆਲੇ ਦੇ ਲੋਕਾਂ ਨੇ ਮਿਲ ਕੇ ਮੰਦਿਰ ਬਣਵਾਇਆ ਅਤੇ ਮੰਦਿਰ ਤੋਂ ਬਾਅਦ ਜਿਹੜੇ ਮੰਦਿਰ ਦੀ ਦੇਖ ਰੇਖ ਹੈ ਸਾਰੀ, ਉਹ ਬਾਬਾ ਜੀ ਦੇ ਪਰਿਵਾਰ ਵਾਲੇ ਸਾਰੇ ਦੇਖਦੇ ਆ ਰਹੇ ਹੈ। ਇਸ ਮੰਦਿਰ ਦੀ ਮੇਨ ਮਾਨਯਤਾ ਇਹ ਹੈ ਜੀ ਕਿ ਸਾਡੇ ਪਰਿਵਾਰ ਦੇ ਵਿੱਚ ਜੋ ਜਦ ਕਿਸੇ ਦੇ ਘਰ ਦੇ ਕਿਸੇ ਦੇ ਬੱਚਾ ਨਹੀਂ ਹੁੰਦਾ, ਜਾਂ ਮੰਨ ਲਓ ਕਿ ਕਿਸੇ ਦੇ ਵਿਆਹ ਸ਼ਾਦੀ ਨਹੀਂ ਹੁੰਦੀ, ਜਾਂ ਕੋਈ ਹੋਰ ਕੋਈ ਮਾਨਸਿਕ ਜਾਂ ਕੋਈ ਫੈਮਿਲੀ ਪ੍ਰੋਬਲਮ ਹੁੰਦੀ ਹੈ ਕਿਸੇ ਨੂੰ, ਤਾਂ ਉਹ ਇੱਥੇ ਆ ਕੇ ਸ਼ਿਵ ਜੀ ਦੇ ਸ਼ਿਵਲਿੰਗ 'ਤੇ ਜਲ ਚੜ੍ਹਾਉਂਦੇ ਹੈ, ਦਿਲ ਦੇ ਨਾਲ ਇੱਥੇ ਪ੍ਰਾਰਥਨਾ ਕਰਦੇ ਆ ਔਰ ਉਹ ਜਿਹੜੀ ਮਨੋਕਾਮਨਾ ਹੈ ਇਨਸਾਨ ਦੀ ਬਹੁਤ ਜਲਦੀ ਭਗਵਾਨ ਸੁਣਦੇ ਹੈ ਜੀ।
ਸੋ ਬਹੁਤ ਵਧੀਆ ਜਾਣਕਾਰੀ ਇਸ ਮੰਦਿਰ ਦੇ ਬਾਰੇ ਸਾਨੂੰ ਜਾਣਨ ਨੂੰ ਮਿਲੀ ਹੈ, ਤੁਹਾਨੂੰ ਵੀ ਜਾਣਨ ਨੂੰ ਮਿਲੀ ਹੈ। ਸੋ ਇਸੇ ਤਰ੍ਹਾਂ ਹੀ ਜੁੜੇ ਰਹਿਣਾ ਸਾਡੇ channel the Mirror time ਦੇ ਨਾਲ। ਧੰਨਵਾਦ।